Sahyog AajTak channel ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਗੋਬਿੰਦ ਸਗੀਜਾ। ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਟੂਰਾ ਜੀ ਵੱਲੋਂ ਨਸ਼ਾ ਸਮਗਲਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਅੱਜ ਹਲਕਾ ਭੁਲੱਥ ਦੇ ਡੀਐਸਪੀ
ਹੂੰ।
ਅੱਜ ਏਐਸਆਈ ਸੁਨੀਲ ਕੁਮਾਰ ਲੱਖਣ ਕੇ ਅੱਡਾ ਲੱਖਣ ਦੇ ਅੱਡੇ ਤੇ ਮੌਜੂਦ ਸੀ।
ਸਰਦਾਰ ਕਰਨੈਲ ਸਿੰਘ ਅਤੇ ਥਾਣਾ ਸੁਭਾਨਪੁਰ ਮੁਖੀ ਸ਼੍ਰੀ ਅਮਨਦੀਪ ਕੁਮਾਰ ਦੀ ਰਹਿਨੁਮਾਈ ਹੇਠ ਏਐਸਆਈ ਲਖਵੀਰ ਸਿੰਘ ਵੱਲੋਂ ਲੱਖਣ ਕੇ ਪੱਡੇ ਵਿੱਚ ਡੇਢ ਸੌ ਪੋਸਤ ਦੇ ਪੌਦੇ ਬਲਵਿੰਦਰ ਸਿੰਘ ਪਾਸੋਂ ਬਰਾਮਦ ਕੀਤੇ ਗਏ।
ਮੌਕੇ ਮੁਲਾਜ਼ਮ ਨੇ ਸਲਾਹ ਦਿੱਤੀ ਕਿ ਕਿਸਾਨਾਂ ਤੋਂ ਮੱਖਣ ਦੇ ਵਾਸਤੇ ਆਪਣੇ ਖੇਤਾਂ ਦੇ ਬੜੇ ਘਰ ਦੇ ਪਿਛਲੇ ਬੰਨੇ ਸਰੋਂ ਦੇ
ਇਸ ਮੌਕੇ ਉਹਨਾਂ ਉਸ ਵਿਰੁੱਧ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੇ ਸਰੋਂ ਦੇ ਖੇਤ ਵਿੱਚ ਪੋਸਤ ਦੇ ਬੂਟੇ ਲਗਾਏ ਹੋਏ ਹਨ, ਤੇ ਜੇ ਤਾਂ ਰੇਟ ਕੀਤਾ ਜਾਵੇ ਤਾਂ ਕਾਬੂ ਆ ਸਕਦਾ ਹੈ।
ਇਸ ਮੌਕੇ ਡੀਐਸਪੀ ਕਰਨੈਲ ਸਿੰਘ ਅਤੇ ਐਸਐਚਓ ਸੁਭਾਨਪੁਰ ਅਮਨਦੀਪ ਕੁਮਾਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਨਸ਼ਾ ਵਿਰੋਧੀ ਜਿਹੜੀ ਮੁਹਿੰਮ ਹੈ, ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ ਵਿੱਚ ਜਾਰੀ ਰਹੇਗੀ।
ਫਿਰ ਮਾਨੇ ਇਸ ਸਿੰਘ ਦੇ
ਉਹਨਾਂ ਨਸ਼ਾ ਸਮਗਲਰਾਂ ਨੂੰ ਵਾਰਨਿੰਗ ਦਿੱਤੀ ਕਿ ਨਸ਼ਾ ਵੇਚਣ ਨੂੰ ਬਾਜ਼ ਆ ਜਾਣ, ਨਹੀਂ ਤਾਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਣਗੇ।
ਦੂਸਰੇ ਤੇ ਸਾਰੇ ਪੌਦੇ ਜਗ੍ਹਾ ਮਿਲੀ ਆ।